ਉਹ ਮਾਨਯੋਗ ਸੀਐਮ ਸਾਹਿਬ ਦੇ ਅ, ਅਤੇ ਡੀਜੀਪੀ ਸਾਹਿਬ ਦੇ ਜਿਹੜੇ ਪ- ਨਿਰਦੇਸ਼ਾਂ ਹੇਠ ਅਸੀਂ ਜਿਹੜਾ ਹੈਗਾ ਵਾਰ ਔਨ ਡਰੱਗ ਜਿਹੜੇ ਵੱਡੇ ਪੱਧਰ ਤੇ ਜਿਹੜਾ ਚਲਾਇਆ ਹੈਗਾ, ਇਸ ਨੂੰ ਲੈ ਕੇ ਅਸੀਂ ਅੱਜ ਅ, ਜਿਹੜੇ ਹੈਗੇ ਅ, ਵੱਡੇ ਪੱਧਰ ਤੇ ਜਿਹੜੇ ਚਾਰ ਮੇਜਰ ਲੋਕੇਸ਼ਨਸ ਹੈਗੇ, ਉੱਥੇ ਅਸੀਂ ਜਿਹੜਾ ਹੈਗਾ ਕਾਸੋ ਆਪਰੇਸ਼ਨ ਜਿਹੜਾ ਹੈਗਾ ਸਟਾਰਟ ਕੀਤਾ ਹੈਗਾ ਐਂਡ ਉੱਥੇ ਸਾਡੇ ਗਜ਼ਟਿਡ ਅਫਸਰ ਸਾਹਿਬਾਨਾਂ ਦੇ ਡਾਇਰੈਕਸ਼ਨ ਹੇਠ ਅ, ਚੱਲ ਰਿਹਾ ਹੈਗਾ। ਅਸੀਂ ਅ, ਤੁਹਾਡੇ ਰਾਹੀਂ ਜਿਹੜਾ ਹੈਗਾ ਅ, ਇੱਕ ਸ- ਸੰਦੇਸ਼ ਸਾਰਿਆਂ ਨੂੰ ਦੇਣਾ ਚਾਹੁੰਦੇ ਹਾਂ ਕਿ ਅਸੀਂ ਅ, ਜਿਹੜੇ ਹੈਗੇ ਇਹਦੇ 'ਚ ਅ, ਬੜੇ ਇੰਪੋਰਟੈਂਟ ਜਿਹੜਾ ਹੈਗਾ ਅ, ਜਿਹੜਾ ਹੈਗਾ ਮੁਹਿੰਮ ਹੈ, ਇਹਦੇ ਇਹਦੇ ਲਈ ਕਿ ਅਸੀਂ ਬੜੇ ਪ੍ਰਤੀਬੱਧ ਹੈਗੇ। ਅਸੀਂ ਇਹਨੂੰ ਬੜਾ ਹੀ ਵਾਰ ਫਰੰਟ ਤੇ ਹੋ ਕੇ ਕੰਮ ਕਰਾਂਗੇ ਐਂਡ ਮੇਰੇ ਤੁਹਾਡੇ ਥਰੂ, ਤੁਹਾਡੇ ਰਾਹੀਂ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ ਕਿ ਉਹ ਇਸ ਸੰਬੰਧ ਸਾਨੂੰ ਸਹਿਯੋਗ ਦੇਣ ਅਤੇ ਸਾਨੂੰ ਇਨਫੋਰਮੇਸ਼ਨ ਹੈ ਉਹ ਵੀ ਦੇਣ।
ਜਿਹੜਾ ਪੁਲਿਸ ਜ਼ਿਲ੍ਹਾ ਗੁਰਦਾਸਪੁਰ ਹੈ, ਕਿਹੜੀ ਕਿਹੜੀ ਲੋਕੇਸ਼ਨ ਲੋਕੇਟ ਕੀਤੀ ਗਈ ਹੈ ਜੀ?
ਜਿਹੜੀ ਚਾਰ ਲੋਕੇਸ਼ਨ ਜਿਹੜੀ ਹੈਗੀ ਅ, ਜਿਹੜੀ ਹੈਗੀ ਇਹਦੇ 'ਚ ਇਨਵੋਲਵ ਕੇ, ਜਿਹਦੇ 'ਚ ਪਨਿਆੜ ਹੈਗਾ। ਬਾਕੀ ਅਸੀਂ ਸਾਰੀ ਜਿਹੜੀ ਡਿਟੇਲਸ ਹੈਗੇ ਤੁਹਾਨੂੰ ਇਨ ਡਿਟੇਲ 'ਚ ਅਸੀਂ ਤੁਹਾਨੂੰ ਦੇ ਦਾਂਗੇ।
ਸਰ, ਇੱਥੇ ਪਹਿਲਾਂ ਵੀ ਹੋ ਚੁੱਕੀ ਹੈ, ਪਰ ਇੱਥੇ ਅਸਰ ਕਿਉਂ ਨਹੀਂ ਹੁੰਦਾ? ਪਹਿਲਾਂ ਵੀ ਕਾਫੀ ਪੁਲਿਸ ਦੀ ਰੇਡ ਹੋ ਚੁੱਕੀ ਹੈ।
ਦੇਖੋ ਜੀ, ਦੇਖੋ ਜੀ, ਅਸੀਂ ਅ, ਇਸ ਤੇ ਅ, ਅਸੀਂ ਕੰਮ ਕਰ ਰਹੇ ਹੈਗੇ and we are also working on that.
ਇਹ ਲੋਕੇਸ਼ਨਾਂ ਕਿਉਂ ਚੁਣੀਆਂ ਗਈਆਂ ਜੀ?
ਦੇਖੋ ਜੀ, ਇਹਨਾਂ ਦੀ ਜਿਹੜੀ ਕ੍ਰਾਈਮ ਪ੍ਰੋਫਾਈਲ ਨੂੰ ਦੇਖ ਕੇ, ਜੋ ਪ੍ਰੀਵੀਅਸ ਪ੍ਰੋਫਾਈਲ ਨੂੰ, ਪ੍ਰੀਵੀਅਸ ਹਿਸਟਰੀ ਨੂੰ ਦੇਖ ਕੇ ਇਹਨੂੰ ਚਲਾ ਗਿਆ।
ਸਰ, ਕੋਈ ਬਰਾਮਦਗੀ ਵਗੈਰਾ ਕੁਛ ਹੋਈ?
ਬਰਾਮਦ ਕੋਈ
ਠੀਕ ਹੈ, ਐਜ਼ ਆਫ ਅਸੀਂ ਜਿਹੜੇ ਸਰਚ ਆਪਰੇਸ਼ਨ ਤੇ ਹੈਗੇ ਵਿਲ
ਕੁਝ ਪਹਿਲਾਂ ਕੋਈ ਅਟੈਚ ਕੀਤੀਆਂ ਗਈਆਂ ਹੋਣ ਜੀ ਇਸ ਇਲਾਕੇ 'ਚ?
ਦੇਖੋ, ਉਹਦੇ 'ਚ ਪਹਿਲਾਂ ਵੀ ਅ, ਉਪਰਾਲਾ ਹੋਇਆ ਹੈਗਾ, ਜ਼ਮੀਨਾਂ ਅਟੈਚ ਹੋਈਆਂ ਨੇ। ਬਾਕੀ ਅਗਰ ਅਸੀਂ ਇਹਦੇ 'ਚ ਅ, ਅਸੀਂ ਜਿਹੜਾ ਹੈਗਾ ਡਿਟੇਲ 'ਚ ਤੁਹਾਨੂੰ ਦੱਸ ਦਾਂਗੇ।